ਹੁਸ਼ਿਆਰਪੁਰ ਸ਼ਹਿਰ 'ਚ ਚੋਰਾਂ ਦਾ ਆਤੰਕ ਲਗਾਤਾਰ ਵੱਧਦਾ ਹੀ ਦਿਖਾਈ ਦੇ ਰਿਹਾ ਹੈ। ਹਾਲਾਂਕਿ ਅਜੇ police ਪਿਛਲੀਆਂ ਚੋਰੀ ਦੀਆਂ ਘਟਨਾਵਾਂ ਨੂੰ ਸੁਲਝਾਉਣ ਦੇ ਵਿੱਚ ਅਸਫਲ ਰਹੀ ਹੈ ਕਿ ਚੋਰਾਂ ਵੱਲੋਂ ਇੱਕ ਵਾਰ ਮੁੜ ਤੋਂ ਆਪਣੇ ਨਾਪਾਕ ਇਰਾਦਿਆਂ ਨੂੰ ਅੰਜਾਮ ਦੇ ਦਿੱਤਾ ਗਿਆ ਹੈ। ਤਾਜ਼ਾ ਮਾਮਲਾ ਇੱਕ ਵਾਰ ਮੁੜ ਤੋਂ ਹੁਸ਼ਿਆਰਪੁਰ ਦੇ ਸਰਕਾਰੀ ਕਾਲਜ ਚੌਂਕ ਤੋਂ ਸਾਹਮਣੇ ਆਇਆ, ਜਿੱਥੇ ਕਿ ਚੌਂਕ ਲਾਗੇ ਮੌਜੂਦ ਦੋ ਇੰਸਟੀਟਿਊਸ਼ਨਾਂ 'ਚ ਇਹ ਚੋਰ ਵੱਲੋਂ ਆਪਣੇ ਨਾਪਾਕ ਇਰਾਦਿਆਂ ਨੂੰ ਅੰਜਾਮ ਦਿੰਦਿਆਂ ਹੋਇਆਂ ਲੱਖਾਂ ਰੁਪਏ ਦੀ ਨਕਦੀ ਹੈ ਜਿਹੜੀ ਇੱਕ ਦਫ਼ਤਰ ਚੋਂ ਚੋਰੀ ਕਰ ਲਈ ਗਈ ਹੈ। ਜਾਣਕਾਰੀ ਮੁਤਾਬਕ ਹੁਸ਼ਿਆਰਪੁਰ ਦੇ ਸਰਕਾਰੀ ਕਾਲਜ ਚੌਂਕ ਇਲਾਕੇ ਮੌਜੂਦ ਗ੍ਰੈਵਿਟੀ ਇੰਸਟੀਚਿਊਟ ਅਤੇ ਗਿਆਨਮ ਇੰਸਟੀਚਿਊਟ 'ਚ ਇੱਕ ਚੋਰ ਵੱਲੋਂ ਆਪਣੇ ਨਾਪਾਕ ਇਰਾਦਿਆਂ ਨੂੰ ਅੰਜਾਮ ਦਿੱਤਾ ਗਿਆ ਤੇ ਚੋਰ ਦੀ CCTV video ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੇਖਿਆ ਜਾ ਰਿਹਾ ਹੈ ਕਿ ਇੱਕ ਚੋਰ ਹੈ ਆ ਕੇ ਤੋੜ ਭੰਨ ਕਰਨ ਤੋਂ ਬਾਅਦ ਜਦੋਂ ਬਿਲਡਿੰਗ ਦੇ ਵਿੱਚ ਦਾਖਲ ਹੁੰਦਾ ਹੈ ਤਾਂ ਬਿਲਡਿੰਗ ਦੇ ਵੱਖ-ਵੱਖ ਕਮਰਿਆਂ 'ਚੋਂ ਘੁੰਮ ਫਿਰ ਕੇ ਜਿਹੜਾ ਅਲਮਾਰੀਆਂ ਦੀ ਛਾਣਬੀਣ ਕਰਦਾ ਜਾਂ ਫਰੋਲਾ ਫਰਾਲੀ ਕਰਦਾ ਹੈ। ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਗ੍ਰੈਵਿਟੀ ਇੰਸਟੀਚਿਊਟ ਦੇ ਮਾਲਕ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਸ ਦਾ ਕਹਿਣਾ ਕਿ ਉਸ ਦਾ 1.5 ਲੱਖ ਤੋਂ ਲੈ ਕੇ 1.75 ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ ਹੈ, ਜਦਕਿ ਗਿਆਨਮ ਇੰਸਟੀਚਿਊਟ ਦੇ ਮਾਲਕ ਦਾ ਕਹਿਣਾ ਕਿ ਅਜੇ ਤੱਕ ਇਹ ਨੁਕਸਾਨ ਦਾ ਤਾਂ ਨਹੀਂ ਪਤਾ ਲੱਗ ਸਕਿਆ, ਪਰੰਤੂ ਦਫ਼ਤਰ ਦੇ ਵਿੱਚ ਚੋਰ ਵੱਲੋਂ ਤੋੜ ਭੰਨ ਜਿਹੜੀ ਉਹ ਕਾਫੀ ਜ਼ਿਆਦਾ ਕੀਤੀ ਗਈ ਹੈ। ਘਟਨਾ ਦੀ ਸੂਚਨਾ ਤੋਂ ਬਾਅਦ PCR ਦੇ ਇੰਚਾਰਜ ਸੁਰਿੰਦਰ ਕੁਮਾਰ ਵੀ police ਪਾਰਟੀ ਸਮੇਤ ਮੌਕੇ ਤੇ ਪਹੁੰਚਦੇ ਨੇ ਤਾਂ ਇਸ ਦੇ ਨਾਲ ਨਾਲ ਥਾਣਾ ਮਾਡਲ ਟਾਊਨ ਤੋਂ police ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
क्या नाम है सर ਤੁਹਾਡਾ?
डेविड।
इंस्टीट्यूट का क्या नाम है?
Gravity education services.
क्या यहाँ वारदात हुई?
सर, कल रात को बेसिकली यहाँ पे अभी टाइमिंग नहीं पता हमें, चोर आए हैं और हमारा काफ़ी कुछ डॉक्यूमेंटेशन थे, उसको तहस नहस कर गए। कुछ कैश रखा था, जैसे टिकट बुकिंग कैश था हमारा 1,30,000 के आसपास, वो भी ले गए। एंड टैक्स के कुछ पैसे रखे हुए थे अंदर, वो भी लेके चले गए।
कितना नुकसान हुआ टोटल?
सर, जो कैश में गया वो लगभग 1.5 या 1,60,000 के अराउंड गया। बाकी जो डॉक्यूमेंट्स थे बच्चों के वीज़ा के डॉक्यूमेंट्स थे, वो काफ़ी फाड़ गए, जो बहुत ज़्यादा नुकसान है। बाकी पता नहीं कहाँ मिसिंग है, ये भी नहीं पता।
कितने बजे गए थे रात आप ऑफिस में?
हम तो यहाँ अराउंड 5 बजे क्लोज़ कर देते हैं ऑफिस को।
तो आपको कब पता चला आपको चोरी का?
मॉर्निंग में सुबह 9 बजे।
जब लड़के ने ऑफिस खोला?
हाँ जी, हाँ जी।
तो फिर police कंप्लेंट कर दी है जी?
हाँ जी, हाँ जी, police कंप्लेंट कर दी हमने।
तो क्या बोल रहे हैं police अब?
अब वो कह रहे हैं कि इन्वेस्टिगेशन करेंगे, जब तक इन्वेस्टिगेशन नहीं होता तो क्लियर नहीं है, कि पता नहीं अब क्या क्या चीज़ें हुई है, क्या नहीं हुआ है।
ਸਿਮਰਪ੍ਰੀਤ ਸਿੰਘ ਭਾਜੀ।
ਸਿਮਰਨ ਜੀ, ਆਫਿਸ ਕਿਸ ਨਾਮ ਤੋਂ ਆ?
ਗਿਆਨਮ ਹੁਸ਼ਿਆਰਪੁਰ ਦੇ ਨਾਮ ਤੋਂ ਆ ਭਾਜੀ। ਆਪਾਂ ਗਵਰਨਮੈਂਟ ਜੌਬ ਦੀ ਤਿਆਰੀ ਕਰਵਾਈ ਤੀ ਬੱਚਿਆਂ ਨੂੰ ਤੇ ਰਾਤੀ ਤਕਰੀਬਨ 7:30 ਆਪਾਂ ਦਫ਼ਤਰ ਬੰਦ ਕਰਕੇ ਗਏ ਆ।
ਜੀ।
8, 8:15 ਇੱਕ ਕੋਈ ਬੰਦਾ ਅੰਦਰ ਵੜਿਆ ਵਾ, ਜਿਹਨੇ ਸਾਰੇ ਸਾਡੇ ਸਮਾਨ ਦਾ ਖਲਾਰਾ ਪਾਇਆ, ਅਲਮਾਰੀਆਂ ਵਗੈਰਾ ਤੋੜੀਆਂ ਵਾ ਤੇ ਬਾਕੀ ਸਮਾਨ ਕੀ ਲੈ ਕੇ ਗਿਆ ਉਹ ਤਾਂ ਚਲੋ ਹਾਲੇ ਦੇਖਦੇ ਆ। ਤੇ ਮਤਲਬ ਰਾਤੀ 8:15 ਤੋਂ ਲੈ ਕੇ 8:30, ਅੱਧਾ ਕੁ ਘੰਟਾ ਉਹ ਸਾਡੇ ਦਫ਼ਤਰ ਦੇ ਵਿੱਚ ਫੋਲਾ ਫਲਾਈ ਕਰਦਾ ਰਿਹਾ ਵਾ।
ਤਾਂ ਤੁਸੀਂ ਕਿੰਨੇ ਕੁ ਵਜੇ ਆਫਿਸ ਬੰਦ ਕਰਕੇ ਗਏ ਸੀ?
ਭਾਈ, 7:30 ਰਾਤੀ ਬੰਦ ਕੀਤਾ ਸੀ।
ਤਾਂ ਕਦੋਂ ਪਤਾ ਲੱਗਿਆ ਤੁਹਾਨੂੰ ਕਿ ਇਨਸੀਡੈਂਟ ਹੋਇਆ?
ਸਾਨੂੰ ਸਵੇਰੇ ਜਦੋਂ ਦਫ਼ਤਰ ਖੋਲ੍ਹਿਆ ਉਦੋਂ ਪਤਾ ਲੱਗਾ ਜੀ।
ਕਿੰਨੇ ਵਜੇ ਭਾਜੀ?
ਸਵੇਰੇ 8:30 ਜੀ।
ਠੀਕ ਹੈ ਜੀ, ਤੇ CCTV ਵੀ ਸਾਹਮਣੇ ਆਈ ਹੈ ਜੀ ਕੋਈ?
ਹਾਂਜੀ, CCTV footage ਹੈਗੀ ਆ, ਉਹ ਆਪਾਂ ਤੁਹਾਨੂੰ।
ਕਿੰਨੇ ਵਿਅਕਤੀ ਨਜ਼ਰ ਆ ਰਹੇ ਨੇ ਉਸ ਵਿੱਚ?
ਇੱਕ ਹੀ ਵਿਅਕਤੀ ਨਜ਼ਰ ਆ ਰਿਹਾ ਫਿਲਹਾਲ ਹਾਲੇ।
ਠੀਕ ਹੈ ਜੀ, ਤੇ ਕੀ ਉਹ ਕਰ ਰਿਹਾ ਵਿੱਚ, ਕੀ ਕਰ ਰਿਹਾ?
ਉਹ ਇੱਦਾਂ ਹੀ ਮਤਲਬ ਸਾਰੇ ਦਰਾਜ ਫਰੋਲ ਰਿਹਾ ਵਾ, ਅਲਮਾਰੀਆਂ ਦੇ ਲੋਕ ਤੋੜੇ ਆ ਉਹਨੇ, ਬਾਕੀ ਪਹਿਲੋਂ ਦਰਵਾਜ਼ਾ ਤੋੜ ਕੇ ਅੰਦਰ ਐਂਟਰੀ ਪਾਈ ਆ
ਨੁਕਸਾਨ ਕਿੰਨਾ ਕੁ ਹੋਇਆ ਜੀ?
ਨੁਕਸਾਨ ਭਾਜੀ ਦੇਖਦੇ ਆ ਹੱਲੇ ਤਾਂ ਜੋ ਭੰਨ ਤੋੜ ਆ ਉਹ ਨਜ਼ਰ ਆ ਰਹੀ ਆ, ਬਾਕੀ ਲੈ ਕੇ ਕੀ ਗਿਆ ਕੀ ਨਹੀਂ ਲੈ ਕੇ ਗਿਆ ਉਹ ਤਾਂ ਹੁਣ ਹੱਲੇ ਦੇਖਾਂਗੇ।
ਕੈਸ਼ ਵਗੈਰਾ ਹੁੰਦਾ ਤੁਹਾਡਾ ਇੱਥੇ?
ਕੈਸ਼ ਵਗੈਰਾ ਭਾਜੀ ਥੋੜ੍ਹਾ ਹੀ ਹੁੰਦਾ, 5-10 ਹਜ਼ਾਰ ਹੀ ਹੁੰਦਾ, ਕੈਸ਼ ਛੱਡੀ ਦਾ ਨਹੀਂ ਬਹੁਤਾ ਆਫਿਸ ਦੇ ਵਿੱਚ।
ਤੇ police ਨੂੰ ਇਤਲਾਹ ਦਿੱਤੀ ਹੈ ਜੀ?
ਹਾਂਜੀ, police ਨੂੰ ਇਤਲਾਹ ਦੇ ਦਿੱਤੀ ਹੈ।
ਕਿਹੜਾ ਥਾਣਾ ਲੱਗਦਾ ਜੀ?
ਮਾਡਲ ਟਾਊਨ 'ਚ।
ਠੀਕ ਹੈ, ਤੇ ਆਏ ਆ police ਵਾਲੇ ਕਿ ਨਹੀਂ ਅਜੇ?
ਹਾਂਜੀ, police ਵਾਲੇ ਪਹੁੰਚ ਗਏ ਜੀ।
ਠੀਕ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਬਹੁਤ ਸਾਰੀਆਂ ਚੋਰੀ ਦੇ ਵਾਰਦਾਤਾਂ ਜਿਹੜੀਆਂ ਵੱਧ ਰਹੀਆਂ ਜੀ।
ਇਹੀ ਹੈ ਜੀ, ਇੱਥੇ ਮਤਲਬ ਪਹਿਲੋਂ ਵੀ ਹੋਏ ਆ, ਗਵਰਨਮੈਂਟ ਕਾਲਜ ਚੌਂਕ ਦੇ ਵਿੱਚ ਪਹਿਲੋਂ ਵੀ ਚੋਰੀਆਂ ਹੋਈਆਂ, ਇਹ 'ਤੇ ਥੋੜ੍ਹੀ ਜਿਹੀ ਨਕੇਲ ਕੱਸੀ ਜਾਏ। ਸਾਡੇ ਤਾਂ ਆਪਾਂ ਪਿਛਲੇ ਇੱਕ ਸਾਲ ਦੇ ਵਿੱਚ ਕਈ ਐਕਟਿਵਾ ਚੋਰੀ ਹੋ ਗਏ ਸਾਡੇ ਇੱਥੋਂ ਬਾਹਰੋਂ ਨਾ। ਬਾਰ ਬਾਰ ਆਪਾਂ police ਨੂੰ ਇਤਲਾਹ ਦੇਈਦੀ ਆ, ਇਹ ਚੀਜ਼ਾਂ ਰੁਕਣੀਆਂ ਚਾਹੀਦੀਆਂ।
ਮੇਰਾ ਨਾਮ ਹਰਦੀਪ ਸਿੰਘ ਪੁਰੀ ਹੈ ਜੀ।
ਇਹ ਹਰਦੀਪ ਜੀ, ਤੁਹਾਡੀ ਬਿਲਡਿੰਗ ਦੇ ਵਿੱਚ ਚੋਰ ਨੇ ਜਿਹੜਾ ਤੁਹਾਡੀ ਬਿਲਡਿੰਗ ਨੂੰ ਨਿਸ਼ਾਨਾ ਬਣਾਇਆ, ਕਾਫੀ ਤੋੜ ਭੰਨ ਕੀਤੀ ਹੈ, ਜਿੰਦੇ ਜੁੰਦੇ ਭੰਨੇ ਆ ਜੀ, ਕੀ ਪੂਰਾ ਮਾਮਲਾ ਜੀ?
ਦੇਖੋ ਜੀ, ਮੈਨੂੰ ਅੱਜ ਸਵੇਰੇ ਪਤਾ ਲੱਗਾ ਵਾ ਕਿ ਮੈਨੂੰ ਫੋਨ ਆਇਆ ਆਫਿਸ ਤੋਂ ਤੇ ਨਾਲ ਦੀ ਬਿਲਡਿੰਗ ਦੇ ਵਿੱਚ ਵੀ ਹੋਈ ਆ ਤੇ ਪੂਰੀ ਕੰਪਲੈਕਸ ਆਪਣੀ ਬਿਲਡਿੰਗ ਹੈ, ਇੱਥੇ ਵੀ ਹੋਈ ਹੈ ਚੋਰੀ। ਉਹ ਉੱਪਰੋਂ ਚੋਰ ਆਏ ਆ ਜਿਹੜੇ ਕਿ ਉਹਨਾਂ ਨੇ ਤਾਲੇ ਵਗੈਰਾ ਤੋੜੇ, ਅੰਦਰ ਗਏ ਆ।
ਥਾਣਾ ਕਿਹੜਾ ਲੱਗਦਾ ਜੀ ਤੁਹਾਨੂੰ?
ਮਾਰਟਨ ਥਾਂ ਲੱਗਦਾ ਭਾਜੀ ਇਹਨਾਂ ਨੂੰ।
ਠੀਕ ਹੈ, ਇਮੀਗ੍ਰੇਸ਼ਨ ਕਿਹੜੀ ਹੈ ਜੀ ਇਹ?
ਇਹ ਬਾਹਰ ਭੇਜਦੇ ਆ, ਡੇਵਿਡ ਸਟੈਪ ਐਜੂਕੇਸ਼ਨ ਆ।
ਠੀਕ ਹੈ ਜੀ, ਤੇ ਕਿੰਨਾ ਕੁ ਨੁਕਸਾਨ ਹੋਇਆ ਕਹਿ ਰਹੇ ਹੋ?
ਹਾਂਜੀ, ਉਹ ਤਾਂ ਕਹਿ ਰਹੇ ਲੱਖ ਸਵਾ ਲੱਖ ਦੇ ਵਿੱਚ ਹੋਇਆ ਨੁਕਸਾਨ।
ਓਕੇ, ਤੇ police ਆਈ ਹੈ ਮੌਕੇ ਤੇ ਜੀ?
ਆ police ਤਾਂ ਪੀਸੀਆਰ ਵਾਲੇ ਆਏ ਹਲੇ, ਮਾਰਟਨ ਵਾਲੇ ਆਏ ਨਹੀਂ। ਮੈਂ ਦੇਖਦਾ ਪਿਆ ਵਾਂ ਭਾਜੀ, ਪਹਿਲੇ ਅੱਜ ਤੋਂ 10-15 ਦਿਨ ਪਹਿਲਾਂ ਉਹ ਸਾਡੀ ਹਾਂ ਪੂਰੀ ਟਾਵਰ ਦੀ ਸਾਈਡ ਵੀ ਹੋਈ ਸੀ ਚੋਰੀ।
ਪਹਿਲਾਂ ਵੀ ਤੁਹਾਡੀ ਬਿਲਡਿੰਗ ਦੇ ਨੁਕਸਾਨ ਹੋਇਆ?
ਪਰ ਮੈਨੂੰ ਇਹ ਨਹੀਂ ਮੈਨੂੰ ਸਮਝ ਲੱਗ ਰਹੀ ਕਿ ਪ੍ਰਸ਼ਾਸਨ ਇਸ ਵਕਤ ਕੀ ਕਰ ਰਿਹਾ ਵਾ। ਪ੍ਰਸ਼ਾਸਨ ਬਿਲਕੁਲ ਚੁੱਪ ਕਰਕੇ ਬੈਠਾ ਹੋਇਆ ਵਾ, ਨਾ ਕੋਈ ਕਾਰਵਾਈ ਹੋ ਰਹੀ ਆ, ਨਾ ਕੁਛ ਹੋ ਰਿਹਾ ਵਾ। ਕੋਈ ਸ਼ਹਿਰ ਦਾ ਮਾਲਕ ਹੀ ਨਹੀਂ ਹੈਗਾ ਜਿਹੜਾ ਮੈਂ ਸ਼ਹਿਰ ਨੂੰ ਸਾਂਭੇ। ਮੈਂ ਇਹ ਤੁਹਾਡੇ ਚੈਨਲ ਨਾਲ ਇਹੀ ਕਹਿਣਾ ਪ੍ਰਸ਼ਾਸਨ ਨੂੰ ਕਿ ਸ਼ਹਿਰ ਨੂੰ ਸਾਂਭੋ, ਜਿਹੜਾ ਇਹਦਾ ਮੋਹਤਬਰ ਬੰਦਾ ਵਾ ਮੂਹਰੇ ਆਵੇ, ਕੁਛ ਕਰੇ ਆ ਕੇ।
ਜਿਹੜੇ ਪਹਿਲਾਂ ਚੋਰੀ ਹੋਈ ਸੀ ਉਹ ਚੋਰ ਫੜ ਹੋਏ? ਅੱਜ ਹੋ ਗਏ 15-20 ਦਿਨ ਹੁਣ ਚੋਰੀ ਹੋਈ।
ਨਹੀਂ ਨਹੀਂ, ਬਿਲਕੁਲ ਨਹੀਂ, ਕੋਈ ਨਹੀਂ, ਕੋਈ ਨਹੀਂ ਫੜ ਹੋਇਆ ਭਾਜੀ ਹਜੇ ਤੱਕ। ਤੇ ਮੈਂ ਤੁਹਾਡੇ ਚੈਨਲ ਨਾਲ ਇਹੀ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਕਿ ਪ੍ਰਸ਼ਾਸਨ ਜਾਗੇ, ਕੁਛ ਕਰੇ ਕਾਰਵਾਈ।
Inspiring innovation, GNA University. Inspiring.